ਮੁੰਡੇ ਦਾ ਵਿਆਹ ਕਰ ਦਿਓ ਤੇ ਜਿਹੜੀ ਨਵੀਂ ਵਹੁਟੀ ਆਉਂਦੀ ਹੈ ਨਾ, ਉਹਨੂੰ 2-4 ਮਹੀਨੇ ਤਾਂ ਇਹ ਨਹੀਂ ਪਤਾ ਲੱਗਦਾ ਰਸੋਈ 'ਚ ਨੂਣ ਮਿਰਚ ਮਸਾਲਾ ਕਿੱਥੇ ਪਿਆ ਹੈ, ਵੀ ਹਜੇ 2 ਸਾਲ ਹੋਏ ਸਰਕਾਰ ਨੂੰ, ਪਰ ਤੁਸੀਂ ਅੱਗੇ ਨਾਲੋਂ ਕੰਟਰੋਲ ਦੇਖੋਗੇ ਵੀ ਕਿਤੇ ਕੰਟਰੋਲ ਹੈ ਸਰਕਾਰ ਦਾ, ਵੀ ਅੱਗੇ ਨਾਲੋਂ ਜਿਹੜਾ ਨਸ਼ਿਆਂ ਦੇ ਮੁੱਦਿਆਂ ਤੇ ਕਿੰਨੇ ਸਮਗਲਰ ਫੜੇ ਗਏ ਹੈ ਤੇ ਕਿੰਨੇ ਤੁਸੀਂ ਦੇਖਿਆ ਭ੍ਰਿਸ਼ਟਾਚਾਰੀ ਲੀਡਰ ਵੀ ਅੰਦਰ ਹੈ, ਆਸ਼ੂ ਵਰਗੇ ਤੇ ਹੋਰ ਕਿੰਨੇ ਜਿਹੜੇ ਜ਼ਮਾਨਤਾਂ ਤੇ।
ਆਦਮੀ ਦੀ ਸਰਕਾਰ ਹੈਗੀ ਹੈ, ਗਿੱਦੜਬਾਹੇ ਤੋਂ ਦਾਅਵੇਦਾਰ ਜ਼ਿਆਦਾ ਨੇ, ਸੀਟ ਇੱਕ ਹੈ।
ਨਹੀਂ, ਦੇਖੋ ਜੀ, ਫੈਸਲਾ ਤਾਂ ਹਾਈ ਕਮਾਨ ਨੇ ਕਰਨਾ ਹੈ, ਪਰ ਮੈਨੂੰ ਪਤਾ ਹੈ, ਜਿਵੇਂ ਹੁਣ ਤੁਸੀਂ ਦੇਖੋਗੇ ਮੁਕਤਸਰ ਜ਼ਿਲ੍ਹੇ 'ਚ ਮੈਂ ਆਪਣੇ ਪਿੰਡ 'ਚੋਂ ਇੱਕ ਨੰਬਰ ਤੇ ਲੀਡ ਦਿੱਤੀ ਹੈ। ਸਭ ਤੋਂ ਵੱਧ ਜਿਹੜੀ ਲੀਡ ਹੈ ਦਾਨੇਵਾਲੇ ਤੇ ਆਮ ਆਦਮੀ ਪਾਰਟੀ ਨੂੰ ਮਿਲੀ।
ਘਰਾਂ ਦੇ ਮੁੰਡਿਆਂ ਦੀ ਗੱਲ ਕੀਤੀ ਸੀ, ਆਮ ਪਿੱਛੇ ਲੋਕ ਸਭਾ ਦਾ ਚੁਣਾਵ ਟੱਪਿਆ। ਲੋਕ ਸਭਾ ਦੇ ਚੁਣਾਵ ਦੇ ਵਿੱਚ ਕੀ ਸੀਗਾ, ਮਾਨ ਸਾਹਿਬ 13-0 ਦੀ ਗੱਲ ਕਰਦੇ ਸੀ, ਆਮ ਘਰਾਂ ਦੇ ਮੁੰਡਿਆਂ ਦੀ ਗੱਲ, ਪਰ ਉਹਦੇ ਵਿੱਚ ਤਾਂ ਕਈ ਮੰਤਰੀ ਵੀ ਉਤਾਰੇ ਗਏ ਸੀ, ਫਿਰ ਆਮ ਘਰਾਂ ਦੇ ਮੁੰਡੇ ਕਿੱਥੇ ਸੀ?
ਮੰਨ ਕੇ ਚਲੋ ਮਾਨ ਸਰਕਾਰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਆਉਣ ਵਾਲੇ 5 ਸਾਲਾਂ 'ਚ ਤੁਸੀਂ ਦੇਖੋਗੇ ਵੀ ਇੱਕ ਲਹਿਰ ਖੜੀ ਕਰਕੇ ਨਸ਼ਿਆਂ ਖਿਲਾਫ ਖੁਦ ਨੂੰ ਅਵੇਅਰ ਕਰਕੇ ਅਫਸਰਾਂ ਨੂੰ ਪੂਰਾ ਜਿਹੜੀ ਪਾਵਰ ਦੇ ਕੇ ਇਹ ਨਸ਼ਾ ਖਤਮ ਕੀਤਾ ਜਾਊਗਾ।
ਰਾਜਾ ਵੜਿੰਗ ਦੇ ਘਰੋਂ ਜਾਂ ਪਰਿਵਾਰ ਦੇ ਵਿੱਚੋਂ ਕੋਈ ਆਂਦਾ ਹੈ, ਉਧਰੋਂ ਬਾਦਲ ਪਰਿਵਾਰ ਦੇ ਸਾਹਮਣੇ ਕੋਈ ਆਉਂਦਾ ਹੈ, ਤਾਂ ਕੀ ਲੱਗਦਾ ਹੈ, ਸੁਖਪਾਲ ਟਿਕ ਪਾਊਗਾ?
ਦੇਖੋ ਜੀ, ਲੋਕ ਬੜੇ ਸਿਆਣੇ ਐ ਤੇ ਇਹ ਜਿਹੜੇ ਵੱਡੇ ਲੀਡਰ ਐ, ਜਿਵੇਂ ਰਾਜਾ ਵੜਿੰਗ ਨੇ ਇੱਕ ਧੋਖਾ ਕੀਤਾ ਜੀ ਗਿੱਦੜਬਾਹਾ ਨੂੰ ਆਪਣਾ ਪਰਿਵਾਰ ਮੰਨ ਕੇ। ਉਹਦੇ ਪੋਸਟਰਾਂ ਤੇ ਲਿਖਿਆ ਹੁੰਦਾ ਸੀ, "ਮੇਰਾ ਹਲਕਾ ਮੇਰਾ ਪਰਿਵਾਰ।" ਅੱਜ ਉਹ ਪਰਿਵਾਰ ਨੂੰ ਛੱਡ ਕੇ ਲੁਧਿਆਣੇ ਚਲਾ ਗਿਆ।
ਤੇ ਉਹ ਵੀ ਗੋਲ ਗੱਪੇ ਖਾ ਰਹੇ।
ਗੋਲ ਗੱਪੇ ਖਾ ਰਿਹਾ ਹੈ। ਤੇ ਦੇਖੋ, ਤੁਸੀਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਲਾ ਲਓ, ਇਹਨਾਂ ਦੇ ਫਾਦਰ ਸਾਹਿਬ ਪਹਿਲੀ ਚੋਣ ਗਿੱਦੜਬਾਹਾ ਤੋਂ ਲੜੇ ਸੀ। ਕੀ ਇੱਕ ਵਾਰੀ ਵੀ ਸੁਖਬੀਰ ਸਿੰਘ ਬਾਦਲ ਨੇ ਕਦੇ ਆ ਕੇ ਗਿੱਦੜਬਾਹਾ ਹਲਕੇ ਦੀ ਸਾਰ
ਸਤਿ ਸ਼੍ਰੀ ਅਕਾਲ। ਲਗਾਤਾਰ ਬਾਈ ਇਲੈਕਸ਼ਨ ਗਿੱਦੜਬਾਹਾ ਦੀ ਚਰਚਾ ਜਿਹੜੀ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਕੱਲ ਰਾਜਾ ਵੜਿੰਗ ਆਪਣਾ ਅਸਤੀਫਾ ਪੰਜਾਬ ਦੇ ਸਪੀਕਰ ਨੂੰ ਸੌਂਪ ਕੇ ਆਏ ਨੇ ਤਾਂ ਉਹਨਾਂ ਨੇ ਸਵੀਕਾਰ ਕੀਤਾ। ਤਾਂ ਉੱਥੇ ਹੀ ਅੱਜ ਗੱਲ ਕਰਨ ਜਾ ਰਹੇ ਹਾਂ ਮਲੋਟ ਤੋਂ, ਦਾਨੇਵਾਲੇ ਦੇ ਸਰਪੰਚ ਵੀ ਨੇ ਅਤੇ ਮਲੋਟ ਟਰੱਕ ਯੂਨੀਅਨ ਦੇ ਮੌਜੂਦਾ ਪ੍ਰਧਾਨ ਸੁਖਪਾਲ ਮੇਰੇ ਨਾਲ ਨੇ। ਸੁਖਪਾਲ ਤੋਂ ਜਾਣਾਂਗੇ ਕਿ ਉਹ ਗਿੱਦੜਬਾਹਾ ਦੇ ਉੱਤੇ ਕੀ ਚਰਚਾ ਅੱਜ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸੁਖਪਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ Punjab Haryana ਟੀਵੀ ਦਾ, ਲਾਈਵ ਦਾ ਧੰਨਵਾਦ ਕਰਦੇ ਹਾਂ ਵੀ ਉਹ ਸਾਡੇ ਕੋਲੇ ਪਹੁੰਚੇ ਆ ਸਮਾਂ ਕੱਢ ਕੇ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਪਾਲ ਜੀ, ਲਗਾਤਾਰ ਤੁਸੀਂ ਹੁਣ ਮੌਜੂਦਾ ਪ੍ਰਧਾਨ ਹੋ ਟਰੱਕ ਯੂਨੀਅਨ ਦੇ, ਸਰਪੰਚ ਵੀ ਹੋ, ਸਰਪੰਚੀ ਦੀਆਂ ਚੋਣਾਂ ਵੀ ਨੇੜੇ ਹੈ, ਗਿੱਦੜਬਾਹਾ ਦਾ ਬਾਈ ਇਲੈਕਸ਼ਨ ਵੀ ਨੇੜੇ ਹੈ, ਕਿਹੜਾ ਲੜਨਾ ਤੁਹਾਨੂੰ ਸਹੀ ਲੱਗੂਗਾ?
ਦੇਖੋ ਜੀ, ਇਲੈਕਸ਼ਨ ਤਾਂ ਪਾਰਟੀ ਹਾਈ ਕਮਾਨ ਦੇ ਹੁਕਮਾਂ ਨਾਲ ਲੜਿਆ ਜਾਣਾ, ਪਰ ਮੇਰੀ ਦਿਲੀ ਇੱਛਾ ਹੈ ਵੀ ਜਿਵੇਂ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਇੱਕ ਵਾਅਦਾ ਸੀ ਵੀ ਆਮ ਘਰਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਟਿਕਟਾਂ ਦੇ ਕੇ ਮਾਨ ਸਾਹਿਬ ਦਾ ਵਾਅਦਾ ਸੀ ਵੀ ਨਵਾਜਿਆ ਜਾਊਗਾ। ਜੇਕਰ ਪਾਰਟੀ ਹਾਈ ਕਮਾਨ ਮੈਨੂੰ ਇਸ ਸੇਵਾ ਦਾ ਮੌਕਾ ਗਿੱਦੜਬਾਹੇ ਤੋਂ ਦਿੰਦੀ ਹੈ ਤੇ ਮੈਂ ਵਾਅਦਾ ਕਰਦਾ ਵੀ ਮੈਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਊਂਗਾ।
ਇਹ ਨਹੀਂ ਲੱਗਦਾ ਪਿਆ ਵੀ ਆਮ ਆਦਮੀ ਦੀ ਸਰਕਾਰ ਹੈਗੀ ਹੈ, ਗਿੱਦੜਬਾਹੇ ਤੋਂ ਦਾਅਵੇਦਾਰ ਜ਼ਿਆਦਾ ਨੇ, ਸੀਟ ਇੱਕ ਹੈ?
ਨਹੀਂ, ਦੇਖੋ ਜੀ, ਫੈਸਲਾ ਤਾਂ ਹਾਈ ਕਮਾਨ ਨੇ ਕਰਨਾ ਹੈ, ਪਰ ਮੈਨੂੰ ਪਤਾ ਹੈ, ਜਿਵੇਂ ਹੁਣ ਤੁਸੀਂ ਦੇਖੋਗੇ ਮੁਕਤਸਰ ਜ਼ਿਲ੍ਹੇ 'ਚ ਮੈਂ ਆਪਣੇ ਪਿੰਡ 'ਚੋਂ ਇੱਕ ਨੰਬਰ ਤੇ ਲੀਡ ਦਿੱਤੀ ਹੈ। ਸਭ ਤੋਂ ਵੱਧ ਜਿਹੜੀ ਲੀਡ ਹੈ ਦਾਨੇਵਾਲ ਤੇ ਆਮ ਆਦਮੀ ਪਾਰਟੀ ਨੂੰ ਮਿਲੀ ਹੈ ਤੇ ਲੋਕਾਂ 'ਚ ਮੇਰੀ ਜਾਣ ਪਛਾਣ ਹੈ, ਲੋਕਾਂ ਨਾਲ ਪ੍ਰੇਮ ਹੈ। ਤੇ ਗਿੱਦੜਬਾਹਾ ਸਾਡੇ ਹਲਕੇ ਦੇ ਨਾਲਲਾ ਪਿੰਡ ਹੈ, ਹਲਕਾ ਹੈ ਪਿੰਡ ਦੇ, ਤੇ ਰਿਸ਼ਤੇਦਾਰੀਆਂ ਬਹੁਤ ਹੈ। ਜਿਵੇਂ ਮੰਨ ਕੇ ਚੱਲੋ ਵੀ ਹਰੀਕੇ ਕਲਾਂ ਜਿਹੜਾ ਗਿੱਦੜਬਾਹਾ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਤੇ ਦੂਸਰਾ ਪਿੰਡ ਹੈ ਗੁਰੂਸਰ। ਜੇ ਹਰੀਕੇ ਕਲਾਂ ਮੇਰੇ ਖੁਦ ਦੇ ਨਾਨਕੇ ਹੈ ਤੇ ਗੁਰੂਸਰ ਮੇਰੇ ਫਾਦਰ ਸਾਹਿਬ ਦੇ ਨਾਨਕੇ ਹੈ। ਤੇ ਦੇਖੋ ਵੀ ਰਿਸ਼ਤੇਦਾਰੀਆਂ ਪਿਓਰੀ ਆਮ ਜਿਹੜੇ ਪਿੰਡਾਂ 'ਚ ਵੱਧ ਤੋਂ ਵੱਧ ਇੱਥੇ ਰਿਸ਼ਤੇਦਾਰੀਆਂ ਹੈ, ਜਿਨ੍ਹਾਂ ਦਾ ਬੈਨੀਫਿਟ ਮਿਲ ਸਕਦਾ ਹੈ। ਤੇ ਲੋਕਾਂ ਨੂੰ ਪਤਾ ਹੈ, ਲੋਕ ਜਾਣਦੇ ਆ ਵੀ ਸੁਖਪਾਲ ਇੱਕ ਵਧੀਆ ਬੰਦਾ ਹੈਗਾ, ਉਹ ਕੰਮ ਆਉਣ ਵਾਲਾ ਬੰਦਾ ਹੈਗਾ। ਤੇ ਮੈਨੂੰ ਭਾਵੇਂ ਸਾਈਕਲ ਤੇ ਕੋਈ ਬਹਾ ਕੇ ਲੈ ਜੇ ਤੇ ਮੈਂ ਉਹਦੇ ਨਾਲ ਸਾਈਕਲ ਤੇ ਜਾ ਕੇ ਵੀ ਕੰਮ ਕਰਾਇਆ ਆਉਣਾ। ਇਹੋ ਜਿਹਾ ਐਮਐਲਏ ਲੋਕ ਚਾਹੁੰਦੇ ਆ ਤੇ ਲੋਕ ਜ਼ਰੂਰ ਮਾਣ ਸਤਿਕਾਰ ਦੇਣਗੇ ਜੇ ਪਾਰਟੀ ਇਹ ਫੈਸਲਾ ਕਰਦੀ ਹੈ।
ਮੰਤਰੀ ਬਲਜੀਤ ਕੌਰ ਦੇ ਮਲੋਟ ਤੋਂ ਕਰੀਬੀ ਵੀ ਉਹ ਵਿਧਾਇਕ ਨੇ ਮਲੋਟ ਤੋਂ, ਕੀ ਲੱਗਦਾ ਹੈ ਤੁਹਾਡੀ ਸਪੋਰਟ ਜਿਹੜੀ ਕਹਿੰਦੇ ਟਿਕਟ ਲੈਣ ਵਾਸਤੇ ਧੱਕਾ ਲਾਉਣਗੇ ਨਾਲ ਉੱਪਰ ਲੀਡਰਸ਼ਿਪ?
ਦੇਖੋ ਜੀ, ਮੰਤਰੀ ਸਾਹਿਬ ਜ਼ਰੂਰ ਧੱਕਾ ਲਾਉਣਗੇ, ਕਿਉਂਕਿ ਮੰਤਰੀ ਸਾਹਿਬ ਨੇ ਵੇਖੋ ਨੰਬਰ ਚੈੱਕ ਕਰਨੇ ਆ, ਜਿਵੇਂ ਟੀਚਰ ਪੇਪਰ ਚੈੱਕ ਕਰਦਾ ਹੈ, ਉਸੇ ਤਰ੍ਹਾਂ ਜਿਹੜਾ ਟੀਚਰ ਆ ਸਾਡੇ ਮੰਤਰੀ ਸਾਹਿਬ, ਉਹ ਸਾਡੇ ਮਾਰਕ ਚੈੱਕ ਕਰਕੇ ਜੇ ਉਹਨਾਂ ਨੂੰ ਲੱਗਦਾ ਹੋਇਆ ਮੇਰੇ 'ਚ ਕੋਈ ਖੂਬੀ ਹੈ ਤੇ ਉਹ ਜ਼ਰੂਰ ਮਦਦ ਕਰਨਗੇ ਜੀ।
ਕੀ ਮੁੱਦੇ ਕੀ ਹੈ? ਮੁੱਦੇ ਗਿੱਦੜਬਾਹਾ ਦੇ ਵਿੱਚ ਸਮੱਸਿਆ ਹੈ, ਲੋਕ ਕਹਿੰਦੇ ਆ, ਮਾਨ ਸਾਹਿਬ ਕਹਿੰਦੇ ਟਾਈਲਾਂ ਤੇ ਪਾਣੀ ਪਹੁੰਚਾਤਾ ਸੀ, ਪਰ ਲੋਕ ਕਹਿੰਦੇ ਸਾਡੇ ਕੋਲ ਕੱਸੀਆਂ 'ਚ ਹੀ ਪਾਣੀ ਪੂਰਾ ਹੈ।
ਨਹੀਂ, ਬਿਲਕੁਲ ਨਹੀਂ ਜੀ। 2 ਸਾਲਾਂ ਦੇ ਵਿੱਚ ਜਿੰਨਾ ਕੰਮ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਹੈ, 70 ਸਾਲਾਂ 'ਚ ਉਹ ਨਹੀਂ ਹੋਇਆ। ਤੁਸੀਂ ਆਮ ਦੇਖੋ, ਜਿਵੇਂ ਮਲੋਟ ਹਲਕੇ 'ਚ ਹੀ ਬਲਮਗੜ੍ਹ ਪਿੰਡ ਹੈ, ਰਾਮਗੜ੍ਹ ਚੁੰਗਾ, ਕਦੇ ਪਾਣੀ ਨਹੀਂ ਪਹੁੰਚਿਆ ਸੀ। ਬੀਬੀ ਬਲਜੀਤ ਕੌਰ ਦੇ ਤੇ ਭਗਵੰਤ ਮਾਨ ਦੇ ਯਤਨਾਂ ਸਦਕਾ ਉਹਨਾਂ ਪਿੰਡਾਂ 'ਚ ਵੀ ਪਾਣੀ ਪਹੁੰਚ ਗਿਆ ਹੈ। ਇਹ ਤਾਂ ਉੱਥੋਂ ਦੇ ਐਮਐਲਏਆਂ ਦੀਆਂ, ਸਰਕਾਰਾਂ ਦੀਆਂ ਨਾਕਾਮੀਆਂ ਰਹੀਆਂ ਹੋਣਗੀਆਂ ਗਿੱਦੜਬਾਹੇ ਵੀ ਜੋ ਇਹ ਕੰਮ ਨਹੀਂ ਹੋਏ, ਨਹੀਂ ਤਾਂ ਮਾਨ ਸਾਹਿਬ ਦੀ ਸਰਕਾਰ ਵੱਲੋਂ ਕੋਈ ਕਮੀ ਨਹੀਂ।
ਤਾਂ ਮਾਨ ਸਾਹਿਬ, ਤੁਸੀਂ ਕਹਿੰਦੇ ਹੋ ਸਰਕਾਰ ਵੱਲੋਂ ਕੋਈ ਕਮੀ ਨਹੀਂ ਰਹੀ ਹੋਣੀ, ਪਰ ਮੁੱਦੇ ਕੀ ਲੈ ਕੇ ਜਾਓਗੇ ਲੋਕਾਂ ਦੇ ਵਿੱਚ? ਮੇਨ ਹੁੰਦੇ ਆ ਮੁੱਦੇ, ਕਿ ਤੁਸੀਂ ਕਿਸ ਮੁੱਦਿਆਂ ਤੇ ਚੁਣਾਵ ਲੜਨਾ ਚਾਹੋਗੇ ਜੇ ਤੁਹਾਨੂੰ ਟਿਕਟ ਨਵਾਜੀ ਜਾਂਦੀ ਹੈ?
ਮੁੱਦੇ ਤਾਂ ਇਹ ਦੇਖੋ ਜੀ ਵੀ ਸਭ ਤੋਂ ਪਹਿਲਾਂ ਤਾਂ ਜਿਹੜੇ ਗਰੀਬ ਪਰਿਵਾਰਾਂ ਦੇ ਕਾਰਡ ਪਿਛਲੀਆਂ ਸਰਕਾਰਾਂ ਨੇ ਕੱਟ ਦਿੱਤੇ ਸੀ, ਉਹਨਾਂ ਨੂੰ ਬਹਾਲ ਕਰਾਉਣ ਦਾ ਯਤਨ ਕੀਤਾ ਜਾਊਗਾ। ਗਿੱਦੜਬਾਹਾ ਵਿਖੇ ਇੱਕ ਚੰਗਾ ਹਸਪੀਟਲ ਤਾਂ ਹੈ, ਲੇਕਿਨ ਉੱਥੇ ਸਟਾਫ ਨਹੀਂ ਪੂਰਾ, ਉਹਨੂੰ ਪਹਿਲ ਦੇ ਆਧਾਰ ਤੇ ਉਸ ਦਾ ਮਸਲਾ ਹੱਲ ਕੀਤਾ ਜਾਊਗਾ। ਉਸ ਤੋਂ ਬਾਅਦ ਤੁਸੀਂ ਜਿਵੇਂ ਹਰੇਕ ਪਰਿਵਾਰ ਆਮ ਨਲਾਇਕੀਆਂ ਕਰਕੇ ਵੀ ਪੈਨਸ਼ਨ ਹੈ, ਕਿਸੇ ਗਰੀਬ ਦੀ ਸ਼ਗਨ ਸਕੀਮ ਹੈ, ਇਹ ਰੁਕੀ ਹੈ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ। ਖਾਲਾਂ ਜਿਹੜੇ ਜ਼ਿਮੀਂਦਾਰਾਂ ਵਾਸਤੇ ਪੱਕੇ ਕਰਾਏ ਜਾਣਗੇ, ਕੱਸੀਆਂ ਜਿੱਥੇ ਕੋਈ ਪਾਣੀ ਨਹੀਂ ਪਹੁੰਚਦਾ ਪਹੁੰਚਾਇਆ ਜਾਊ। ਜੇ ਕਿਤੇ ਮੋਗਾ ਲਾਉਣ ਦੀ ਵੀ ਨਵੀਂ ਲੋੜ ਹੈ, ਉਹਨੂੰ ਵੀ ਮਾਨ ਸਾਹਿਬ ਨੂੰ ਬੇਨਤੀ ਕਰਕੇ ਪੂਰੀ ਕਰਾਈ ਜਾਊ।
ਤੁਸੀਂ ਕਹਿੰਦੇ ਹੋ ਮਾਨ ਸਾਹਿਬ ਨੂੰ ਪੂਰੀ ਕਰਕੇ, ਪਰ ਇਹ ਤਾਂ ਹੁਣ ਜਿਵੇਂ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਇਸ ਟਾਈਮ ਨਸ਼ਾ ਹੈ। ਇਹ ਪੰਜਾਬ ਦੀ ਜਵਾਨੀ ਨਸ਼ੇ ਵਿੱਚ ਹੈ, ਕੀ ਨਸ਼ਾ ਮੁੱਦਾ ਨਹੀਂ?
ਨਹੀਂ, ਨਸ਼ਾ ਇੱਕ ਮੁੱਦਾ ਹੈ ਤੇ ਮਾਨ ਸਰਕਾਰ ਲੱਗੀ ਹੋਈ ਹੈ। ਦੇਖੋ ਵੀ ਕਿਸੇ ਵੀ ਘਰੇ ਜਾ ਕੇ ਤੁਸੀਂ ਇੱਕ ਵਾਰੀ ਨਵੇਂ ਮੁੰਡੇ ਦਾ ਵਿਆਹ ਕਰ ਦਿਓ ਤੇ ਜਿਹੜੀ ਨਵੀਂ ਵਹੁਟੀ ਆਉਂਦੀ ਹੈ ਨਾ, ਉਹਨੂੰ 2-4 ਮਹੀਨੇ ਤਾਂ ਇਹ ਨਹੀਂ ਪਤਾ ਲੱਗਦਾ ਰਸੋਈ 'ਚ ਨੂਣ ਮਿਰਚ ਮਸਾਲਾ ਕਿੱਥੇ ਪਿਆ ਹੈ। ਵੀ ਹਜੇ 2 ਸਾਲ ਹੋਏ ਸਰਕਾਰ ਨੂੰ, ਪਰ ਤੁਸੀਂ ਅੱਗੇ ਨਾਲੋਂ ਕੰਟਰੋਲ ਦੇਖੋਗੇ ਵੀ ਕਿਤੇ ਕੰਟਰੋਲ ਹੈ ਸਰਕਾਰ ਦਾ, ਵੀ ਅੱਗੇ ਨਾਲੋਂ ਜਿਹੜਾ ਨਸ਼ਿਆਂ ਦੇ ਮੁੱਦਿਆਂ ਤੇ ਕਿੰਨੇ ਸਮਗਲਰ ਫੜੇ ਗਏ ਹੈ ਤੇ ਕਿੰਨੇ ਤੁਸੀਂ ਦੇਖਿਆ ਭ੍ਰਿਸ਼ਟਾਚਾਰੀ ਲੀਡਰ ਵੀ ਅੰਦਰ ਹੈ, ਆਸ਼ੂ ਵਰਗੇ, ਤੇ ਹੋਰ ਕਿੰਨੇ ਜਿਹੜੇ ਜ਼ਮਾਨਤਾਂ ਤੇ ਆਏ ਆ। ਵੀ ਮੰਨ ਕੇ ਚਲੋ ਮਾਨ ਸਰਕਾਰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਆਉਣ ਵਾਲੇ 5 ਸਾਲਾਂ 'ਚ ਤੁਸੀਂ ਦੇਖੋਗੇ ਵੀ ਇੱਕ ਲਹਿਰ ਖੜੀ ਕਰਕੇ ਨਸ਼ਿਆਂ ਖਿਲਾਫ ਖੁਦ ਨੂੰ ਅਵੇਅਰ ਕਰਕੇ ਅਫਸਰਾਂ ਨੂੰ ਪੂਰਾ ਜਿਹੜੀ ਪਾਵਰ ਦੇ ਕੇ ਇਹ ਨਸ਼ਾ ਖਤਮ ਕੀਤਾ ਜਾਊਗਾ।
ਤੁਸੀਂ ਆਮ ਘਰਾਂ ਦੇ ਮੁੰਡਿਆਂ ਦੀ ਗੱਲ ਕੀਤੀ ਸੀ, ਆਮ ਪਿੱਛੇ ਲੋਕ ਸਭਾ ਦਾ ਚੁਣਾਵ ਟੱਪਿਆ। ਲੋਕ ਸਭਾ ਦੇ ਚੁਣਾਵ ਦੇ ਵਿੱਚ ਕੀ ਸੀਗਾ, ਮਾਨ ਸਾਹਿਬ 13-0 ਦੀ ਗੱਲ ਕਰਦੇ ਸੀ, ਆਮ ਘਰਾਂ ਦੇ ਮੁੰਡਿਆਂ ਦੀ ਗੱਲ, ਪਰ ਉਹਦੇ ਵਿੱਚ ਤਾਂ ਕਈ ਮੰਤਰੀ ਵੀ ਉਤਾਰੇ ਗਏ ਸੀ, ਫਿਰ ਆਮ ਘਰਾਂ ਦੇ ਮੁੰਡੇ ਕਿੱਥੇ ਸੀ?
ਨਹੀਂ, ਆਮ ਘਰਾਂ ਦੇ ਮੁੰਡੇ ਦੇਖੋ ਜੀ ਤੁਸੀਂ, ਕਲਸੀ ਸਾਹਿਬ ਵੀ ਇੱਕ ਆਮ ਘਰਾਂ ਦਾ ਮੁੰਡਾ ਹੈ, ਚਾਹੇ ਉਹ ਐਮਐਲਏ ਬਣ ਗਿਆ ਸੀ।
ਖੁੱਡੀਆਂ ਸਾਹਿਬ ਤਾਂ ਪਹਿਲਾਂ ਮੰਤਰੀ ਸੀ, ਉਹਨਾਂ ਨੂੰ ਕਿਉਂ ਉਤਾਰਿਆ?
ਖੁੱਡੀਆਂ ਸਾਹਿਬ ਵੀ ਦੇਖੋ, ਖੁੱਡੀਆਂ ਸਾਹਿਬ ਵੀ ਹੈ ਤੇ ਕੰਮ, ਦੇਖੋ ਖੁੱਡੀਆਂ ਪਰਿਵਾਰ ਦਾ ਜੋ ਰੁਤਬਾ ਬਠਿੰਡੇ 'ਚ ਸੀ, ਜੋ ਉਹਨਾਂ ਦੇ ਫਾਦਰ ਸਾਹਿਬ ਨੇ ਖੱਟਿਆ ਸੀ, ਉਹਦੇ ਦੇਖੋ ਪਾਰਟੀ ਬੜਾ ਕੁਝ ਸੋਚਦੀ ਹੈ ਵੀ ਕੌਣ ਜਿੱਤ ਸਕਦਾ ਹੈ, ਕੌਣ ਨਹੀਂ ਜਿੱਤ ਸਕਦਾ। ਜੋ ਖੁੱਡੀਆਂ ਪਰਿਵਾਰ ਦਾ ਰੁਤਬਾ ਸੀ, ਉਹਨੂੰ ਵੇਖਦੇ ਹੋਏ, ਖੁੱਡੀਆਂ ਪਰਿਵਾਰ ਦੀ ਇਮਾਨਦਾਰੀ ਨੂੰ ਵੇਖਦੇ ਹੋਏ ਪਾਰਟੀ ਨੇ ਫੈਸਲਾ ਲਿਆ ਸੀ। ਤੇ ਅਨਮੋਲ ਗਗਨ, ਆਪਣੇ ਕਰਮਜੀਤ ਅਨਮੋਲ ਵੀ ਇੱਕ ਆਮ ਘਰ ਦਾ ਮੁੰਡਾ, ਠੀਕ ਹੈ, ਕੋਈ ਸੈਲੀਬ੍ਰਿਟੀ ਬਣ ਗਿਆ, ਲੇਕਿਨ ਹੈ ਤਾਂ ਆਮ ਘਰ ਦਾ ਮੁੰਡਾ, ਇੱਕ ਛੋਟੇ ਪਰਿਵਾਰ ਚੋਂ ਹੈ। ਚਲੋ ਜਿੱਤਾਂ ਹਾਰਾਂ ਮੇਰੇ ਵਾਹਿਗੁਰੂ ਦੇ ਹੱਥ ਹੈ, ਪਰ ਹੈ ਤਾਂ ਆਮ ਘਰ ਦਾ ਮੁੰਡਾ ਜੀ।
ਕਾਕਾ ਬਰਾੜ ਦੀ ਗੱਲ ਕਰ ਲਈਏ, ਉਹ ਮੁਕਤਸਰ ਤੋਂ ਵਿਧਾਇਕ ਨੇ। ਇਹ ਜ਼ਰੂਰੀ ਸੀ ਵੀ ਵਿਧਾਇਕ ਵੀ ਉਤਾਰੇ, ਮੰਤਰੀ ਵੀ ਉਤਾਰੇ, ਫਿਰ ਜਿੱਥੇ ਨਾਰਮਲ ਜਿਹੜਾ ਪੁਰਾਣਾ ਕਾਰਿਆਕਰਤਾ ਸੀ ਆਮ ਆਦਮੀ ਪਾਰਟੀ ਦਾ, ਉਹ ਕਿੱਥੇ ਸੀ? ਪਰ ਉਹ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਿਆਕਰਤਾ ਉਹ ਨਿਰਾਸ਼ ਹੈ ਵੀ ਸਾਨੂੰ ਜਿਹੜੇ ਨਵੇਂ ਆਏ ਸੀ ਉਹਨਾਂ ਨੂੰ ਅਹੁਦੇ ਵੀ ਦੇਤੇ, ਉਹਨਾਂ ਨੂੰ ਜਿਹੜੇ ਮੰਤਰੀ ਵੀ ਬਣਾਤੇ, ਟਿਕਟਾਂ ਵੀ ਵੰਡਤੀਆਂ, ਪਰ ਸਾਡੀ ਕੋਈ ਪੁੱਛਤਾਛ ਹੀ ਨਹੀਂ।
ਨਹੀਂ, ਉਹ ਤੁਹਾਡੇ ਨਾਲ ਸਹਿਮਤ ਹੈ, ਜੇ ਕੁਝ ਕਮੀਆਂ ਰਹੀਆਂ ਤੇ ਸਰਕਾਰ ਨੂੰ ਉਹਦਾ ਨਮੋਸ਼ੀ ਝੱਲਣੀ ਪਈ ਹੈ ਨਾ। ਇਸੇ ਲਈ ਹੁਣ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਜੋ ਸਾਡੀ ਕਮੇਟੀਆਂ ਹੈ, ਉਹ ਨਿੱਤ ਮੀਟਿੰਗਾਂ ਕਰ ਰਹੀਆਂ ਤੇ ਜਲਦ ਫੈਸਲੇ, ਜਿੱਥੇ ਕੋਈ ਕਮੀਆਂ ਰਹੀਆਂ, ਸੁਧਾਰ ਹੋਣਗੇ। ਦੇਖੋ, ਸੁਧਾਰਾਂ ਕਾਰਨ ਹੀ ਹਾਰ ਹੋਈ ਹੈ ਨਾ।
ਕੁਛ ਕੁ ਕਮੀਆਂ ਰਹਿ ਗਈਆਂ ਸਰਕਾਰ ਤੋਂ। ਦੇਖੋ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ, ਇਨਸਾਨ ਕਠਪੁਤਲੀ ਹੈ। ਕਿਤੇ ਨਾ ਕਿਤੇ ਸਰਕਾਰ ਤੋਂ ਕੁਝ ਕਮੀਆਂ ਰਹਿ ਗਈਆਂ, ਜਿਹਦੇ ਕਰਕੇ ਜਿਹੜਾ ਸਾਨੂੰ ਨੁਕਸਾਨ ਹੋਇਆ। ਅਦਰਵਾਈਜ਼ ਲੋਕਾਂ ਨੇ ਸਾਥ ਦਿੱਤਾ ਹੈਗਾ। ਚਲੋ, ਉਹ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜ਼ਰੂਰ ਸੁਧਾਰ ਲਿਆਉਣਗੇ, ਜਿੱਥੇ ਕਿ ਉਹ ਆਪਣੇ ਨਾਲੋਂ ਬਹੁਤ ਸਿਆਣੇ ਹੈ, ਸੁਲਝੇ ਹੋਏ ਹੈ।
ਬਿਲਕੁਲ ਸੁਲਝੇ ਹੋਏ ਆ। ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਗਿੱਦੜਬਾਹਾ ਤੁਸੀਂ ਜਾਂਦੇ ਹੋ ਤਾਂ ਗਿੱਦੜਬਾਹਾ ਦੀ ਲੀਡਰਸ਼ਿਪ ਨਿਰਾਸ਼ ਹੋਊਗੀ ਕਿ ਮਲੋਟ ਤੋਂ ਇੱਕ ਕਾਰਜਕਰਤਾ ਵਰਕਰਾਂ ਨੂੰ ਚੱਕ ਕੇ ਟਿਕਟਾਂ ਦੇ ਦਿੱਤੀਆਂ, ਕਿ ਗਿੱਦੜਬਾਹੇ ਦੇ ਵਿੱਚ ਵਰਕਰ ਨਹੀਂ ਸੀ?
ਨਹੀਂ, ਉਹ ਦੇਖੋ, ਪਾਰਟੀ ਨੇ ਇਹ ਦੇਖਣਾ ਵੀ ਇਹਦਾ ਕੀ ਪੋਜੀਸ਼ਨ ਹੈ, ਵੀ ਜੋ ਜਿੱਤ ਦੀ ਪੋਜੀਸ਼ਨ 'ਚ ਹੋਇਆ। ਮੈਂ ਨਹੀਂ ਕਹਿੰਦਾ ਮੈਨੂੰ ਟਿਕਟ ਮਿਲੂਗੀ। ਪਾਰਟੀ ਨੇ ਇਹ ਦੇਖਣਾ ਵੀ ਉੱਥੇ ਕੌਣ ਜਿੱਤ ਦੀ ਪੋਜੀਸ਼ਨ 'ਚ ਹੈ, ਕੌਣ ਇੱਕ ਨੰਬਰ ਤੇ ਹੈ, ਕੌਣ ਦੋ, ਉਸ ਤੋਂ ਬਾਅਦ ਹੀ ਪਾਰਟੀ ਨੇ ਫੈਸਲਾ ਕਰਨਾ ਹੈ। ਮੈਂ ਕਦੋਂ ਕਹਿ ਰਿਹਾ ਵੀ ਮੇਰੀ ਟਿਕਟ ਫਾਈਨਲ ਹੈ? ਉਹ ਤਾਂ ਪਾਰਟੀ ਨੇ ਫੈਸਲਾ ਕਰਨਾ ਹੈ, ਵਰਕਰਾਂ ਨਾਲ ਮੀਟਿੰਗਾਂ ਕਰਨੀਆਂ। ਜੇ ਵਰਕਰਾਂ ਨੇ ਯੈਸ ਕੀਤੀ ਤਾਂ ਹੀ ਪਾਰਟੀ ਨੇ ਹਾਮੀ ਭਰਨੀ ਹੈ। ਵਰਕਰਾਂ ਦੀ ਰਾਏ ਤੋਂ ਬਿਨਾ ਮੈਨੂੰ ਨਹੀਂ ਲੱਗਦਾ ਮਾਨ ਸਾਹਿਬ, ਕੇਜਰੀਵਾਲ ਸਾਹਿਬ ਕੋਈ ਫੈਸਲਾ ਲੈਣ।
ਤੇ ਤੁਹਾਡੇ ਸਾਹਮਣੇ ਜੇ ਵਿਰੋਧੀ ਧਿਰ ਟਿਕਟ ਮਿਲ ਜਾਂਦੀ ਹੈ, ਵਿਰੋਧੀ ਧਿਰ ਦੇ ਸਾਹਮਣੇ ਵਿੱਚ ਰਾਜਾ ਵੜਿੰਗ ਦੇ ਘਰੋਂ ਜਾਂ ਪਰਿਵਾਰ ਦੇ ਵਿੱਚੋਂ ਕੋਈ ਆਂਦਾ ਹੈ, ਉਧਰੋਂ ਬਾਦਲ ਪਰਿਵਾਰ ਦੇ ਸਾਹਮਣੇ ਕੋਈ ਆਉਂਦਾ ਹੈ, ਤਾਂ ਕੀ ਲੱਗਦਾ ਹੈ, ਸੁਖਪਾਲ ਟਿਕ ਪਾਊਗਾ?
ਦੇਖੋ ਜੀ, ਲੋਕ ਬੜੇ ਸਿਆਣੇ ਐ ਤੇ ਇਹ ਜਿਹੜੇ ਵੱਡੇ ਲੀਡਰ ਐ, ਜਿਵੇਂ ਰਾਜਾ ਵੜਿੰਗ ਨੇ ਇੱਕ ਧੋਖਾ ਕੀਤਾ ਜੀ ਗਿੱਦੜਬਾਹਾ ਨੂੰ ਆਪਣਾ ਪਰਿਵਾਰ ਮੰਨ ਕੇ। ਉਹਦੇ ਪੋਸਟਰਾਂ ਤੇ ਲਿਖਿਆ ਹੁੰਦਾ ਸੀ, "ਮੇਰਾ ਹਲਕਾ ਮੇਰਾ ਪਰਿਵਾਰ"। ਅੱਜ ਉਹ ਪਰਿਵਾਰ ਨੂੰ ਛੱਡ ਕੇ ਲੁਧਿਆਣੇ ਚਲਾ ਗਿਆ
ਤੇ ਉਹ ਵੀ ਗੋਲ ਗੱਪੇ ਖਾ ਰਹੇ।
ਗੋਲ ਗੱਪੇ ਖਾ ਰਿਹਾ ਹੈ। ਤੇ ਦੇਖੋ, ਤੁਸੀਂ ਦੇਖਦੇ ਹੋ, ਸੁਖਬੀਰ ਸਿੰਘ ਬਾਦਲ ਲਾ ਲਓ, ਇਹਨਾਂ ਦੇ ਫਾਦਰ ਸਾਹਿਬ ਪਹਿਲੀ ਚੋਣ ਗਿੱਦੜਬਾਹਾ ਤੋਂ ਲੜੇ ਸੀ। ਕੀ ਇੱਕ ਵਾਰੀ ਵੀ ਸੁਖਬੀਰ ਸਿੰਘ ਬਾਦਲ ਨੇ ਕਦੇ ਆ ਕੇ ਗਿੱਦੜਬਾਹਾ ਹਲਕੇ ਦੀ ਸਾਰ? ਲੋਕ ਤਾਂ ਚਾਹੁੰਦੇ ਆ ਵੀ ਕੋਈ ਆਮ ਬੰਦਾ ਆ ਜੇ ਤੇ ਇਹਨਾਂ ਵੱਡੇ ਵੱਡਿਆਂ ਨੂੰ ਸਬਕ ਸਿਖਾ ਕੇ ਭੇਜੀਏ, ਇਹਨਾਂ ਨੂੰ ਇਹਨਾਂ ਦੀ ਔਕਾਤ ਚੇਤੇ ਕਰਾ ਦਈਏ।
ਬਿਲਕੁਲ, ਇਹਨਾਂ ਨੂੰ ਇਹਨਾਂ ਦੀ ਜਿਹੜੀ ਔਕਾਤ ਹੈ ਉਹ ਚੇਤੇ ਕਰਾ ਦਈਏ। ਤਾਂ ਲਗਾਤਾਰ ਬਾਈ ਇਲੈਕਸ਼ਨ ਹੈ ਜਿਹੜਾ ਉਹ ਚਰਚਾ ਦੇ ਵਿੱਚ ਬਣਿਆ ਹੋਇਆ, ਕਿਉਂਕਿ ਕੱਲ ਅਸਤੀਫਾ ਹੋਇਆ ਹੈ ਰਾਜਾ ਵੜਿੰਗ ਦਾ। ਤਾਂ ਹੁਣ ਦੇਖੋ, ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਚੋਣਾਂ ਦਾ ਐਲਾਨ ਹੋਣਾ ਹੈ, ਜਿਮਨੀ ਚੋਣ ਹੈ ਜਿਹੜੇ ਉਹ ਜਲਦ ਹੋਣੇ ਨੇ। ਕੀ ਹੋਣਾ ਹੈ ਗਿੱਦੜਬਾਹਾ ਦੇ ਬਾਈ ਚੁਣਾਵ ਦੇ ਵਿੱਚ?